ਨਾ ਹੀ ਆ ਡਾਕਟਰਾਂ ਦਾ ਹੈ ਕੱਖ ਨਹੀਂ ਪੱਲੇ। ਮੈਂ ਲਾ ਦਿੰਦੀ ਛੇ ਮਹੀਨੇ, ਮੈਂ ਪੰਜ ਹੀ ਲਾ ਦਿੰਦੀ।
ਹਾਂ।
ਬਹਿ ਜਾ ਬਹਿ ਜਾ ਕਰਾ ਦਿੰਦੀ ਡਾਕਟਰੀ ਦਾ। ਡਾਕਟਰ ਤਾਂ ਬਾਹਲੇ ਆ ਘਰੇ, ਕੋਈ ਦਵਾਈ ਦੇਣ ਵਾਲਾ ਕੋਈ ਵੀ ਨਹੀਂ।
ਹਾਂ ਗੱਲ।
ਐਵੇਂ ਹੀ ਆ, ਰੱਦੀ ਆ ਸਭ।
ਅੱਠ ਪੰਜ ਆ।
ਪੰਦਰਾਂ।
ਕਿਵੇਂ ਹੋ?
ਬਿਲਕੁਲ ਠੀਕ।
ਕੀ ਕਰੀ ਜਾਂਦੇ ਹੋ?
ਵਾਹ ਕਰਨਾ ਕੀ ਪਏ ਆ।
ਹੂੰ, ਸਿਹਤਾਂ ਕਾਇਮ ਆ?
ਮੰਜੇ ਤੋਂ ਉੱਠਦੇ ਪਏ ਹੈਂ।
ਸਿਹਤਾਂ ਕਾਇਮ ਆ?
ਠੀਕ ਆ ਮੈਂ ਕਿਹਾ।
ਹਾਂ।
ਹਾਂ।
ਹੋਰ ਖਾ ਲੀਆਂ ਰੋਟੀਆਂ ਰੋਟੀਆਂ?
ਠੀਕ ਆ, ਉਹ ਠੀਕ ਆ। ਰੋਟੀ ਉਹ ਬਈ ਖਾਵਾਂਗੇ ਦੋ ਘੰਟੇ ਨੂੰ ਇਹਦਾ।
ਹੂੰ।
ਸਬਜ਼ੀ ਬਣਾਉਣੀ ਆ ਅਜੇ ਲੱਗਾ ਕਿੱਥੇ।
ਹੂੰ।
ਹੋ ਹੋਰ ਠੀਕ ਠਾਕ, ਵਧੀਆ, ਤੁਸੀਂ ਦੱਸੋ?
ਹੋਰ? ਜੁੜਾ ਆਉਣ ਲੱਗ ਗਿਆ?
ਹੈਂ?
ਜੂੜਾ ਆਉਣ ਲੱਗ ਗਿਆ?
ਜੂੜਾ ਹਜੇ ਹਾਂ ਵਾ, ਮਾੜਾ ਮਾੜਾ ਲੱਗ ਗਿਆ ਹੁਣ, ਵਿੱਚ ਜੇ ਆਉਣ ਲੱਗ ਗਏ ਵਾਲ।
ਹੂੰ,
ਹੂੰ।
ਆਪਣੇ ਹੁੰਦਾ ਤਾਂ ਹੁਣ ਨੂੰ ਐਡਾ।
ਠੀਕ ਆ।
ਹੂੰ। ਬਸ ਲੱਗ ਜੂ ਜੂੜਾ ਹੁਣ ਹਨਾ।
ਠੀਕ ਆ। ਹੂੰ। ਤੇ ਹੋਰ ਕੀ ਜਾਣਾ।
ਹੂੰ।
ਹਾਂ।
ਉਹ ਪੜ੍ਹ ਪੁੜ ਲਿਆ ਕਰ ਕੁਛ।
ਪੜ੍ਹਨਾ ਕੀ ਆ।
ਬਸ ਬਸ।
ਪੜ੍ਹਦਾ ਕਰ ਉੜਾੜਾ, ਹੋਰ ਤਾਂ ਨਹੀਂ, ਉੜਾੜਾ ਹੀ ਪੜ੍ਹ ਕਰ।
ਹਾਂ। ਹਾਂ।
ਉਹਦਾ ਅੱਗੇ ਕਹਿੰਦਾ ਕਹਿੰਦਾ ਪੜ੍ਹਨਾ ਹੁਣ ਕੀ ਆ ਬਸ।
ਹਾਂ, ਠੀਕ ਆ, ਹੁਣ ਅਸੀਂ ਪੜ੍ਹ ਕੇ ਕੀ ਕਰਨਾ ਹੁਣ ਅਸੀਂ ਕਿਹਦਾ
ਹੂੰ।
ਹਾਂ।
ਰਸਤਾ ਬੈਠਣਾ
ਹੂੰ। ਹਾਂ।
ਹੂੰ।
ਪੜ੍ਹ ਕੇ।
ਸਹੀ ਗੱਲ ਆ।
ਹੂੰ ਲੈ ਮੈਂ ਹੋਰ ਠੀਕ ਠੀਕ ਆ।
ਹਾਂ ਹਾਂ, ਦੱਸ ਹੁਣ।
ਹਾਂ ਮੰਮੀ, ਕਿਵੇਂ ਆ?
ਬਸ ਠੀਕ ਆ, ਆਲੂ ਗੰਢੇ ਕੱਟਦੀ ਆ, ਸਬਜ਼ੀ ਬਣਾਉਣੀ ਆ।
ਹਾਂ। ਕੀ ਧਰਿਆ ਅੱਜ?
ਆਲੂ ਗੰਢੇ ਪਕੌੜੇ।
ਹੂੰ। ਹੂੰ, ਅੱਛਾ।
ਅੱਜ ਇੰਨੀ ਭੰਤੀ, ਹਾਂ, ਅੱਜ ਇੰਨੀ ਭੰਤੀ ਆ।
ਠੀਕ ਆ, ਠੀਕ ਆ। ਹੋਰ ਲਿਆਂਦੀ ਦਵਾਈ ਦਵੂਈ?
ਹਮ। ਹਾਂ, ਦਵਾਈ ਲਿਆਈ ਵੇ ਭਾਈ, ਖੰਘ ਮੈਂ ਤਾਂ ਗੋਲੀ ਉਹਨੇ ਖਾਣ ਦਾਤੀ ਸੀ ਖੰਘ ਦੀ।
ਅੱਛਾ। ਹਾਂ।
ਮੈਂ ਤਾਂ ਖੰਘ ਨਾਲ ਅੱਜ ਮੇਰਾ ਇੰਨਾ ਸਿਰ ਪਾਟਿਆ, ਖੰਘ ਇੰਨੀ ਛਿੜੀ ਵਾਹ, ਅੱਥਰੂ ਛੱਡਦਾ, ਖੰਘ ਨਹੀਂ।
ਹੂੰ।
ਹਾਂ।
ਫਿਰ ਦਵਾਈ ਉਹਨੂੰ ਦੱਸਣਾ।
ਅੱਥਰੂ ਆ ਇੱਥੋਂ ਕਿਤੇ ਕਰਕਰੀ ਜੀ ਹੁੰਦੀ ਆ ਇੱਥੋਂ ਕਿਤੇ।
ਨਹੀਂ, ਦਵਾਈ ਉਹਨੂੰ ਦੱਸਣਾ ਸੀਗਾ।
ਮੈਂ ਫਿਰ ਜਾਨ ਉਹ ਦਵਾਈ, ਉਹ ਗੋਲੀ ਹੁਣ ਮੈਂ ਬੰਦ ਕਰ ਦੂੰਗੀ ਉਹ।
ਕਿਹੜੀ?
ਜਿਹੜੇ ਅੱਥਰੂ ਅੱਥਰੂ ਵਾਲੀ ਇਹਨੇ ਦਿੱਤੀ, ਜਗਰਾਵਾਂ ਵਾਲੀ ਨੇ।
ਹਾਂ।
ਹੂੰ ਤੇ ਪਿਓ ਕਹਿੰਦਾ ਦਿਖਾ ਕੇ, ਮੈਂ ਦਿਖਾ ਕੇ ਕਿ ਉਹ ਗੋਲੀ ਬੰਦ ਕਰ ਦਿੰਨੀ ਆ, ਅੱਗੇ ਹੈ ਨੀ ਬੰਦ। ਉਹਨੇ ਤਾਂ ਦਿੱਤੀ ਵੀ ਹੱਥੋਂ ਆਉਂਦਾ ਵਾਲੀ ਗੋਲੀ ਨਾ ਹੈਪੀ ਕਹਿੰਦੀ।
ਹਾਂ। ਹਾਂ।
ਹੈਪੀ ਕਹਿੰਦੀ ਹੁਣ ਗੋਲੀ ਉਹ ਬੰਦ ਕਰ ਦੇ, ਫਿਰ ਉਹ ਦੂਜੀ ਗੋਲੀ ਲੈ ਲਿਆ ਕਰ ਕੱਲੀ।
ਉਹ ਦੇਖ ਕੇ ਬੰਦ ਕਰੀ ਆਪ।
ਸਿਰ ਮੇਰਾ ਜਮਾਂ ਠੀਕ ਹੋ ਗਿਆ ਸੀ ਸਿਰ ਜਮਾਂ।
ਹਾਂ।
ਖੰਘ ਨਾਲ ਫਿਰ ਫੜਫੜੀਆਂ ਦੁਖਦੀਆਂ, ਅੱਜ ਤਾਂ ਮੇਰਾ ਸਿਰ ਬਹੁਤ ਦੁਖਿਆ, ਇੰਨਾ ਹੱਥੂ ਆਇਆ, ਜਾਨ ਨਿਕਲੀ ਦੋ ਵਾਰੀ ਤਾਂ।
ਹੂੰ, ਦੇਖ ਕੇ ਬਦਲੀ, ਗਲਤ ਗੋਲੀ ਨਾ ਬਦਲਣੀ ਕੋਈ।
ਇੰਨਾ ਔਖਾ।
ਹਾਂ।
ਆਹੋ, ਡਾਕਟਰ ਨੂੰ ਦਿਖਾਇਆ ਹੀ ਇੱਕ। ਆਪ ਆਪ ਹੀ ਨਾ ਡਾਕਟਰ ਬਣ ਜੋ ਘਰੇ, ਇੱਕ ਵਾਰੀ ਦਿਖਾਇਆ ਏ ਉਹਨੂੰ।
ਹੂੰ। ਨਹੀਂ, ਆਪ ਤਾਂ ਕੀ ਡਾਕਟਰ ਬਣਨਾ ਘਰੇ।
ਹਾਂ, ਹੋਰ ਗ- ਗੋਲੀ ਹੋਰ ਬਦਲਨੇ, ਗੋਲੀ ਬਦਲਣੀ ਕੋਈ ਹੋਰ।
ਡਾਕਟਰ ਤਾਂ ਕਿੱਥੋਂ ਘਰੇ? ਡਾਕਟਰ ਤਾਂ ਹੁਣ ਡਾਕਟਰ ਤਾਂ ਬਾਹਲੇ ਆ ਘਰੇ।
ਹੈਂ?
ਕੋਈ ਦਵਾਈ ਦੇਣ ਵਾਲਾ ਕੋਈ ਵੀ ਨਹੀਂ।
ਹਾਂ।
ਡਾਕਟਰ ਬਾਹਲੇ ਆ, ਦਵਾਈ ਵਾਲਾ ਕੋਈ ਵੀ ਨਹੀਂ।
ਹਾਂ, ਸਹੀ ਗੱਲ।
ਐਵੇਂ ਹੀ ਆ, ਰੱਦੀ ਆ ਸਭ।
ਹੈਂ?
ਫਾਲਤੂ ਨਾ ਡਾਕਟਰਾਂ ਦਾ ਵੱਜਦਾ, ਨਾ ਹੀ ਆ ਡਾਕਟਰਾਂ ਦਾ, ਹੈ ਕੱਖ ਨਹੀਂ ਪੱਲੇ।
ਹਾਂ, ਸਹੀ ਗੱਲ ਆ।
ਪੱਲੇ ਤੇਰੇ ਕੱਖ ਨਹੀਂ ਰਿਹਾ, ਪੱਲੇ ਤੇਰੇ ਕੱਖ ਨਹੀਂ ਰਿਹਾ। ਡਾਕਟਰ ਹੀ ਡਾਕਟਰ ਵੱਜਦਾ, ਨਾ ਹੀ ਡਾਕਟਰਾਂ ਦਾ ਵੱਜਦਾ। ਤੇ ਮੈਂ ਲਾ ਲੈਂਦੀ ਛੇ ਮਹੀਨੇ, ਮੈਂ ਪੰਜ ਹੀ ਲਾ ਲੈਂਦੀ।
ਹਾਂ।
ਬਹਿ ਜਾ ਬਹਿ ਜਾ ਕਰਾ ਦਿੰਦੀ ਡਾਕਟਰੀ ਦਾ ਤੁਹਾਡੀ ਦਾ।
ਲੈ, ਉਹੀ ਤਾਂ ਗੱਲ ਆ।
ਬਹਿ ਜਾ ਬਹਿ ਜਾ ਨਾ ਕਰਾ ਦਿੰਦੀ।
ਤੂੰ ਪੜ੍ਹ ਹੀ ਲੈਂਦੀ, ਤੂੰ ਤਾਂ ਦਸ ਜਮਾਤਾਂ ਡਾਕਟਰ ਬਣ ਜਾਣਾ ਸੀਗਾ।
ਮੈਂ ਤਾਂ ਦਸ ਕੀ, ਮੈਂ ਤਾਂ ਪੰਜ ਹੀ ਪੜ੍ਹ ਕੇ ਦਾ- ਬਣ ਜਾਣਾ ਸੀ ਡਾਕਟਰ।
ਸਹੀ ਗੱਲ ਆ।
ਤੁਹਾਡੇ ਵਰਗਿਆਂ ਨੂੰ ਗੱਲ ਵੀ ਨਹੀਂ ਆਉਣ ਦੇਣੀ ਸੀ। ਅੱਗੇ ਤੇਰਾ ਪਿਓ ਕਹਿੰਦਾ, ਕਹਿੰਦਾ ਜੇ ਕਿਤੇ ਪੜ੍ਹ ਪੁੜ ਜਾਂਦੀ ਸਾ ਇੱਥੇ ਕਿੱਥੇ ਝੋਲੜਾ ਚ ਕਿੱਥੇ ਆਉਣਾ ਸੀ, ਕਹਿੰਦਾ ਫਿਰ ਤਾਂ ਲੈ।
ਹੂੰ। ਹੋਰ ਕਿੱਥੇ ਜਾਣਾ ਸੀ?
ਕੀ ਪਤਾ ਹੁਣ। ਕਹਿੰਦਾ ਕਿ ਝੋਲੜਾ ਚ ਕਿੱਥੇ, ਜੇ ਕਿਤੇ ਪੜ੍ਹ ਪੁੜ ਜਾਂਦੀ, ਕਹਿੰਦਾ ਫਿਰ ਝੋਲੜਾ ਚ ਕਿੱਥੇ ਤੂੰ ਆਉਣਾ ਸੀ।
ਹੈਂ?
ਲੈ ਦੱਸ।
ਹਾਂ, ਸਹੀ ਗੱਲ ਆ ਇਹ।
ਮੈਨੂੰ ਆਂਹਦਾ ਫਿਰ ਝੋਲੜਾ ਥੋੜਾ ਆਉਣਾ, ਮੈਂ ਹੋਰ ਕਿੱਥੇ ਜਾਂਦੀ?
ਹਾਂ, ਇਹ ਗੱਲ
ਜਿੱਥੇ ਸੰਜੋਗ ਲਿਖੇ ਉੱਥੇ ਹੀ ਜਾਣਾ ਸੀ।
ਇਹ ਗੱਲ ਤਾਂ ਹੈਗੀ ਆ। ਫੇਰ ਫੇਰ ਤਾਂ ਤੂੰ ਨੀ
ਹੈਂ? ਬਿਨਾਂ ਸੰਜੋਗਾਂ ਤੋਂ ਕੋਈ ਜਾ ਵੜੋ।
ਪੈਰ ਤਾਂ ਤੂੰ ਹੁਣ ਨੀ ਲੱਗਣ ਦਿੰਦੀ, ਫੇਰ ਤਾਂ ਤੂੰ ਨੀ ਡੈਡੀ ਦੇ ਪੈਰ ਲੱਗਣ ਦੇਣੇ ਸੀ।
ਹਮ, ਹਮ, ਹੋਰ ਫੇਰ।
ਹੈਂ?
ਹਾਂ, ਡੈਡੀ ਦੇ ਪੈਰ ਤਾਂ ਮੈਂ ਤਾਂ ਚੱਕੀ ਫਿਰਦੀ ਆ, ਸਮਾਨ ਚਲਾ ਤੇ ਡੈਡੀ ਦੇ ਪੈਰ ਤਾਂ ਤੇਰੇ ਤੇ।
ਹੋ ਹੋਰ ਕੀ ਆ, ਤੂੰ ਤਾਂ ਹੁਣ ਨੀ ਗੱਲ ਆਉਣ ਦਿੰਦੀ ਡੈਡੀ ਨੂੰ।
ਹਮ, ਹਾਂ,
ਜੇ ਚਾਰ ਜਮਾਤਾਂ ਮੰਮੀ ਤੂੰ ਪੜ੍ਹ ਜਾਂਦੀ ਫੇਰ ਤਾਂ ਬਸ।
ਵਧੀਆ। ਅਨਪੜ੍ਹ ਹੀ ਤੁਹਾਡੇ ਪੜ੍ਹਿਆਂ ਨਾਲੋਂ ਵਾਧੂ ਆ।
ਹਾਂ।
ਅਨਪੜ੍ਹ ਹੀ ਤੁਹਾਡੇ ਨਾਲ ਵਾਧੂ ਆ, ਤੁਸੀਂ ਪੜ੍ਹੇ ਲਿਖੇ ਆ।
ਹਾਂ,
ਅਨਪੜ੍ਹ ਹੀ ਵਾਧੂ ਆ ਤੁਹਾਡੇ ਨਾਲੋਂ।
ਸਹੀ ਗੱਲ ਆ। ਅੱਠ ਅੱਠ ਦੂਣੀ ਮੰਮੀ, ਅੱਠ ਦੂਣੀ, ਅੱਠ ਦੂਣੀ ਕਿੰਨੇ ਹੁੰਦੇ ਆ?
ਹਾਂ, ਤੁਸੀਂ ਪੜ੍ਹੇ। ਹੈਂ?
ਅੱਠ ਦੂਣੀ ਕਿੰਨੇ ਹੁੰਦੇ ਆ?
ਹੈਂ? ਸੋਲਾਂ।
ਹੈਂ?
ਸੋਲਾਂ।
ਹੈਂ, ਐਂ ਤਾਂ ਆਉਂਦਾ ਵੀ ਹਿਸਾਬ ਕਿਤਾਬ। ਅੱਠ ਪੰਜਾ ਕਿੰਨੇ ਹੁੰਦੇ ਆ? ਅੱਠ ਪੰਜਾ।
ਪੰਦਰਾਂ।
ਹੈਂ?
ਕਿੰਨਾ?
ਅੱਠ ਪੰਜ ਪੰਦਰਾਂ ਹੁੰਦੇ ਆ।
ਨਹੀਂ ਨਹੀਂ, ਸੋਲਾਂ ਆ, ਸੋਲਾਂ ਹੁੰਦੇ ਆ।
ਅੱਠ ਪੰਜ ਸੋਲਾਂ ਹੁੰਦੇ ਆ।
ਨਹੀਂ ਨਹੀਂ, ਸੋਲਾਂ ਬਾਹੋ, ਸੋਲਾਂ ਦਾ ਇਹ ਤਾਂ ਅੱਠ ਪੰਜ ਹੁੰਦੇ ਆ ਚਾਲੀ।
ਹਾਂ, ਹੁਣ ਡੈਡੀ ਮਗਰ ਦੱਸੀ ਜਾਂਦਾ ਤੈਨੂੰ ਡੈਡੀ।
ਨਹੀਂ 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 ਨਹੀਂ, ਇੰਨਾ ਕੁ ਤਾਂ ਮੈਨੂੰ ਆਉਂਦਾ, ਇੰਨਾ ਕੁ ਤਾਂ ਹਿਸਾਬ ਜਾਣਦੀ ਆ, ਇੰਨਾ ਕੁ ਤਾਂ ਮੈਨੂੰ ਮਾੜਾ ਮੋਟਾ ਤਾਂ ਕਰ ਹੀ ਲੈਂਦੀ ਆ, ਐ ਤਾਂ ਨਹੀਂ ਤੁਹਾਡੇ ਵਾਂਗੂ ਤਾਂ ਨਹੀਂ ਗੀ।
ਹਾਂ।
ਉਂਗਲਾਂ ਦੇ ਭੰਨ ਕੇ ਉਹਦੀ ਪੰਜੀ ਮਿੰਟ ਹੀ ਦੱਸ ਦੂੰ।
ਆ ਮਗਰ ਤਾਂ ਡੈਡੀ ਬੋਲੀ ਜਾਂਦਾ।
ਤੇ ਬੋਲੀ ਜਾਂਦਾ, ਪੱਗ ਬੰਨ੍ਹਦਾ ਡੈਡੀ, ਬਸ ਹੁਣ ਚੱਲਿਆ ਸੈਰ ਕਰਨ।
ਲੈ, ਡੈਡੀ ਨੂੰ ਕਹਿ ਹੁਣ ਘਰੇ।
ਮੈਨੂੰ ਕਹੂਗਾ, ਮੈਨੂੰ ਕਹੂਗਾ ਘਰੋਂ ਨਾ ਹਿੱਲਿਆ ਹੀ, ਆਪ ਹੁਣ ਪੁਲੀ ਤੇ ਜਾ ਕੇ ਬਹਿ ਜਾਊਗਾ।
ਹੂੰ। ਹੂੰ।
ਬਸ ਅੱਠ ਵਜੇ ਆਊਗਾ ਉੱਥੋਂ, ਸੱਤ ਵਜੇ ਆ ਸੈਰ ਕਰਨ ਜਾਂਦੀਆਂ।
ਹਾਂ। ਹਾਂ।
ਕੱਲ ਭਾਈ ਸਾਰੀਆਂ ਹੱਸਣ ਲੱਗ ਗਈਆਂ, ਅਮਰ ਦੀ ਬਹੂ ਸਾ ਜਾਂਦੀਆਂ ਉਧਰ, ਊਂ ਦੀ ਭਰਜਾਈ,
ਹਾਂ।
ਅਮ ਬਿੱਲੂ ਦੀਆਂ ਕੁੜੀਆਂ, ਬਿੱਲੂ ਦੀ ਬਹੂ, ਪੰਜ ਛੇ। ਕਹਿੰਦੀ ਬ- ਚਾਚੀ ਹੁਣ ਬਲੌਕ ਬਣਾਉਣਾ ਸੀਗਾ, ਦਿਖਾਉਣਾ ਸੀਗਾ ਇੰਦਰਜੀਤ ਨੂੰ ਵੀ ਆਹ ਦੇ ਤਾਂ ਭਾਈ ਘੁੰਮਦੀਆਂ ਸੈਰ ਕਰਦੀਆਂ ਫਿਰਦੀਆਂ।
ਹੂੰ। ਹੂੰ।
ਮੈਂ ਲੁਧਿਆਣੇ ਸ਼ਹਿਰ 'ਚ ਸੈਰ ਕਰਦੀ ਫਿਰਦੀ, ਲੁਧਿਆਣੇ ਫਿਰਦੀ ਆ ਸ਼ਹਿਰ 'ਚ ਵੀ ਸੈਰ ਕਰਦੀ ਫਿਰਦੀ ਆ।
ਹਾਂ। ਹਾਂ।
ਕਹਿੰਦੀ ਬਲੌਕ ਬਣਾਉਣਾ ਸੀ, ਕਹਿੰਦੀ ਦਿਓਰੀ ਮੇਰਾ ਭੱਜ ਗਿਆ ਬਾਹਰ ਨੂੰ। ਮੈਂ ਕਿਹਾ ਤੁਸੀਂ ਬਣਾ ਕੇ ਪਾ ਦਿਓ,
ਹੂੰ।
ਮੈਂ ਪਾ ਦਿਓ, ਉਹ ਆਪੇ ਬਾ ਗਾਂ ਤੁਹਾਡਾ ਬਲੌਕ ਕਰ ਦੂਗਾ।
ਹੂੰ।
ਆ ਜੱਸੇ ਨੇ ਪਾਇਆ ਨੀ ਕਿ ਜੱਸੇ ਨੇ
ਕਾਹਦਾ?
ਭਾਈ ਇੱਕ ਦਿਨ ਮੈਂ ਤੇ ਰੇਸ਼ਮ ਦੀ ਮੰਮੀ ਜਾਂਦੀਆਂ ਸੀ, ਉਹ ਆਇਆ ਵਿਆ ਸੀ ਜੱਸਾ ਆਪਣਾ, ਉਹਦਾ ਬਿੱਲੂ ਦਾ ਮੁੰਡਾ ਪੁਲਿਸ ਗਾ।
ਹੂੰ। ਅੱਛਾ।
ਉਹ ਕਹਿੰਦਾ ਦਾਦੀ ਇਹ ਮੇਰਾ ਸੱਚ ਨਹੀਂ ਮੰਨਦੇ ਲੋਕ ਵੀ ਤੁਹਾਡੇ ਪਿੰਡ ਦੀ ਨੀ ਬੁੜੀ ਇਹ।
ਹੂੰ।
ਨਹੀਂ ਹੈ ਵੀ ਤੁਹਾਡੇ ਪਿੰਡ ਦੀ ਨੀ ਇਹ ਬੁੜੀ ਹੈ, ਕਿਤੋਂ ਹੋਰ ਦੀ ਆ, ਤੂੰ ਝੂਠ ਬੋਲਦਾ।
ਹੂੰ। ਹੂੰ।
ਫਿਰ ਭਾਈ ਉਹਨੇ ਬਲਾ ਫਿਰ ਬਾ- ਪਾਇਆ, ਫਿਰ ਉਹਨੇ ਬਣਾਇਆ, ਫਿਰ ਕਹਿੰਦਾ ਬੇਬੇ ਫੋਟੋ ਖਿਚਾ। ਮੈਂ ਕਿਹਾ ਖਿੱਚ ਲਾ।
ਹੂੰ। ਹਾਂ।
ਫੋਟੋ ਖਿੱਚ ਕੇ ਬਣਾਏ। ਉਹਨੇ ਕਿਹਾ ਭੈਣੋ ਤੇ ਭਰਾਵੋ ਵੀਰੋ ਵੀ ਸਾਡਾ ਬਲੌਕ ਵੇਖੋ, ਮੇਰੀ ਦਾਦੀ ਆ, ਮੇਰੀ ਦਾਦੀ ਮੇਰੇ ਨਾਲ ਖੜੀ ਆ।
ਹਾਂ। ਅੱਛਾ।
ਹਾਂ, ਕਹਿੰਦਾ ਕਿ ਆਹ ਦੇਖ ਲਓ, ਹੁਣ ਤੁਹਾਨੂੰ ਸੱਚ ਆ ਜਾਊਗਾ।
ਹਾਂ, ਉਹਦੇ ਨਾਲ ਦੇ ਨਹੀਂ ਮੰਨਦੇ ਹੋਣੇ ਮੁੰਡੇ।
ਕਹਿੰਦਾ ਆਪਦੇ ਮੰਨਦੇ ਹੀ ਨਹੀਂ, ਮੰਨਦੇ ਨਹੀਂ।
ਹਾਂ।
ਆਖਲੀਏ ਨਾ ਬਠਿੰਡੇ ਦੇ ਸੀ ਦੋ, ਕਹਿੰਦਾ ਉਹ ਨਹੀਂ ਮੰਨਦੇ ਸੀ।
ਅੱਛਾ।
ਚੰਡੀਗੜ੍ਹ ਦੇ ਸੀ ਦੋ, ਉਹ ਨਹੀਂ ਮੰਨਦੇ। ਕਹਿੰਦੇ ਨਹੀਂ ਵੀ ਉਹਨੂੰ ਕਹਿੰਦੇ ਤੇਰਾ ਤੇ ਤੁਹਾਡੇ ਪਿੰਡ ਦੀ ਨਹੀਂ ਇਹ ਬੁੜੀ, ਕਿਤੇ ਹੋਰ ਦੀ ਆ।
ਅੱਛਾ।
ਉਹ ਕਹਿੰਦਾ ਸਾਡੀ ਸਕੇ ਆ, ਸਾਡੇ ਖੇਤ ਇਕੱਠੇ ਆ, ਸਾਡੇ ਸਕੇ ਆ, ਉਹ ਮੇਰੀ ਦਾਦੀ ਆ।
ਹਾਂ। ਹਾਂ।
ਤੇ ਫੇਰ ਵੀ ਨਹੀਂ ਮੰਨਦੇ। ਹੁਣ ਫੋਟੋ ਵੇਖ ਕੇ ਹੁਣ ਮੰਨ ਗਏ ਹੋਣਗੇ।
ਹੂੰ, ਹੁਣ ਪਤਾ ਲੱਗ ਗਿਆ ਹੋਣਾ ਨਾ। ਨਹੀਂ, ਫੇਰ ਤਾਂ ਤੇਰੀ ਚੜ੍ਹਾਈ ਆ ਬਈ।
ਪੁੱਤ ਦੀ ਵੀ ਨਾਲ ਮਾਂ ਦੇ ਚੜਾਈ ਹੋਈ ਆ, ਲੱਖਾਂ ਰੁਪਈਆ ਲਾਤਾ ਪੁੱਤ ਮੇਰੇ ਨੇ।
ਹਾਂ, ਇੱਥੇ ਬਹੁਤ ਲੋਕ ਪੁੱਛਦੇ ਆ ਮੈਨੂੰ ਵੀ, ਇੱਥੇ ਵੀ ਬਹੁਤ ਪੁੱਛਦੇ ਹੁੰਦੇ ਆ, ਕਹਿੰਦੇ ਬੇਬੇ ਨਹੀਂ ਆਈਗੀ?
ਹਾਂ, ਮਾਮਾ ਠੰਡੀ ਹੈਂ
ਮੈਂ ਕਿਹਾ ਨਹੀਂ, ਬੇਬੇ ਨਹੀਂ ਆਈ ਹਜੇ।
ਮਾਮਾ ਠੰਡੀਆਂ ਛਾਵਾਂ ਕਹਿੰਦੇ ਨੇ ਹੁੰਦੇ, ਮਾਂ ਠੰਡੀ ਛਾਂ ਐ, ਗੋਡੀ ਛਾਂ ਐ ਮਾਂ ਤਾਂ।
ਹਾਂ। ਹੂੰ, ਅੱਜ ਕੀ ਬਣਾਇਆ ਸੀ?
ਹੋਰ ਹੈਂ?
ਅੱਜ ਕੀ ਬਣਾਇਆ ਸੀਗਾ ਤੜਕਿਓ?
ਅੱਜ ਸਵੇਰੇ ਤਾਂ ਬਣਾਏ ਸੀਗੇ ਆਲੂਆਂ ਵਾਲੇ ਪਰੌਂਠੇ।
ਉਹ ਚੱਕ ਦੇ ਫੱਟੇ ਆਲੂਆਂ ਵਾਲੇ ਹੈਂ।
ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਸ਼ੂਗਰ ਦਾ ਪੱਕਾ ਇਲਾਜ। ਇਹ ਜੇ ਤੁਸੀਂ ਦੇਖਦੇ ਹੋ ਗਿੜਕਾਂ ਕੁਚਲੇ ਦੇ ਬੀ ਆ। ਜਿਹੜਾ ਕੁਚਲਾ ਹੁੰਦਾ ਇਹ ਇੱਕ ਤਰ੍ਹਾਂ ਦੀ ਜ਼ਹਿਰ ਹੁੰਦਾ, ਇਹਨੂੰ ਸੋਧਣਾ ਪੈਂਦਾ।
ਮੇਰੇ ਤਾਂ ਸੌ ਤੇ ਆ ਗਿਆ ਸੀ ਹਫ਼ਤੇ ਜੀ, ਮੁੜ ਕੇ ਫਿਰ ਡਾਕਟਰ ਕਹਿੰਦਾ ਨਹੀਂ ਹੁਣ ਨਹੀਂ ਪੀਣਾ।
ਹੂੰ ਕੋਈ ਇਹਦਾ ਸਾਈਡ ਇਫੈਕਟ ਨਹੀਂਗਾ।
ਹਾਂ, ਹਫ਼ਤੇ ਤੋਂ ਬਾਅਦ ਪੀਤੇ ਹੀ ਨਹੀਂ।
ਤੈਨੂੰ ਫਿਰ ਸ਼ੂਗਰ ਸ਼ੁਰੂ ਹੋਇਆ ਸੀ ਨਾ,
ਹਾਂ, ਸ਼ੁਰੂ ਹੋਇਆ। ਜਿਹਨੂੰ ਪੁਰਾਣਾ ਸ਼ੂਗਰ ਆ ਉਹਨੂੰ ਲੱਗਦਾ, ਲੱਗ ਜਾਂਦੇ ਆ ਪੁਰਾਣਾ।
ਉਹਨੂੰ ਥੋੜਾ ਜਿਹਾ ਟਾਈਮ ਲੱਗਦਾ, ਜਿਵੇਂ ਦੋ ਕੁ ਮਹੀਨੇ ਲੱਗ ਗਏ ਨਾ, ਦੋ ਤਿੰਨ ਮਹੀਨੇ। ਬਹੁਤ ਜਣੇ ਕਹਿੰਦੇ ਆ ਵੀ ਇਹ Amazon ਤੋਂ ਮਿਲ ਜਾਂਦੇ ਆ, ਮਿਲ ਜਾਂਦੇ ਆ, ਪਰ ਇਹ ਸੋਧਣੇ ਪੈਂਦੇ ਆ। ਬਹੁਤ ਡਿਲੀਵਰੀਆਂ ਕਰ ਚੁੱਕੇ ਹੋ, ਦੇਖ ਰਹੇ ਹੋ, ਇਹ ਸਾਰੀਆਂ ਡਿਲੀਵਰੀਆਂ ਸਾਡੀਆਂ ਕੀਤੀਆਂ ਹੋਈਆਂ। ਇਹ ਲੈਣਾ ਆਇਆ ਜਿਵੇਂ ਹੁਣ ਕਿਸੇ ਨੂੰ ਦੋ ਸੌ ਸ਼ੂਗਰ ਆ, ਉਹਨੇ ਦੋ ਵੀ ਪਾ ਲੈਣੇ ਆ। ਕੱਚ ਦਾ ਹੀ ਜੱਗ ਲੈ ਲਓ, ਚਾਹੇ ਬੋਤਲ ਲੈ ਲਓ ਪਾਣੀ ਦਾ ਭਰ ਕੇ, ਜਿਹਨੂੰ ਦੋ ਸੌ ਸ਼ੂਗਰ ਆ ਉਹ ਦੋ ਪਾ ਲਓ, ਜਿਹਨੂੰ ਤਿੰਨ ਸੌ ਆ ਉਹ ਤਿੰਨ ਪਾ ਲਓ। ਇਹ ਸਾਡੇ ਸੋਧੇ ਹੋਏ ਵੀ ਆ, ਜਿਹੜੀਆਂ ਦੇ ਕਿਤੇ ਵੀ ਕੋਨੇ ਚਾਹੀਦੇ ਆ, ਉਹ ਸਾਡਾ ਨੰਬਰ ਹੈਗਾ, ਤੁਸੀਂ ਥੱਲੇ ਸਕਰੀਨ ਤੇ ਦੇਖ ਸਕਦੇ ਹੋ। ਹੁਣ ਤੈਨੂੰ ਉਸ ਤੋਂ ਬਾਅਦ ਤਾਂ ਨਹੀਂ ਸ਼ੂਗਰ ਹੋਇਆ?
ਨਾ ਨਾ, ਮੈਨੂੰ ਨੀ।
ਇਹ ਕਈ ਹੁਣ ਬੰਦੇ ਕਹਿ ਦਿੰਦੇ ਆ ਵੀ ਇਹ ਜ਼ਹਿਰ ਆ।
ਬੰਦੇ ਕਹਿ ਦਿੰਦੇ ਸ਼ਰਾਬਾਂ ਪੀ ਲੈਂਦੇ ਤੇ ਇਹ ਲੰਘਾਉਣੀ ਔਖੀ ਆ।
ਹੂੰ।